ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਰਾਜਵੀਰ ਜਵੰਦਾ ਜਿਹੜੇ ਕਿ ਇਸ ਟਾਈਮ ਜ਼ਿੰਦਗੀ ਤੇ ਮੌਤ ਦੀ ਜੰਗ ਲੜਨਦੇ ਇਹ ਹੈਗੇ ਹੈ ਉਹਨਾਂ ਦੀ ਸਿਹਤ ਨੂੰ ਲੈ ਕੇ ਕੀ ਨਵੀਂ ਅਪਡੇਟ ਆਈ ਹੈ ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਪੂਰੇ ਪੰਜਾਬ ਦੀਆਂ ਮਾਂਵਾਂ ਕੇ ਰੋਣ ਲੱਗੀਆਂ ਨੇ ਅੱਜ ਜਿਹੜੀ ਖਬਰ ਮੰਦ ਪਾ ਗਈ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਬੜੀ ਹੀ ਅਹਿਮ ਖਬਰ ਯਾਨੀ ਤਾਜ਼ਾ ਰਿਪੋਰਟ ਨੇ ਪੂਰੇ ਪੰਜਾਬ ਦੀਆਂ ਮਾਮਾਂ ਭੈਣਾਂ ਦੇ ਅੱਖਾਂ ਦੇ ਵਿੱਚ ਅਥਰੂ ਲਿਆ ਦਿੱਤੇ ਨੇ ਬਹੁਤ ਸਾਰੀਆਂ ਨਿਊਜ਼ ਰਿਪੋਰਟਾਂ ਦੇਖੀਆਂ ਕੋਈ ਕੁਝ ਕਹਿੰਦਾ ਸੀ ਕੋਈ ਕੁਝ ਕਹਿੰਦਾ ਸੀ ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਕਿਉਂਕਿ ਰਾਜਵੀਰ ਜਵੰਦਾ ਦੇ ਜਿੰਨੇ ਵੀ ਫੈਨਸ ਨੇ ਇਸ ਖਬਰ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਧੱਕਾ ਲੱਗ ਚੁੱਕਿਆ ਔਰ ਦੂਜੇ ਪਾਸੇ ਅਰਦਾਸਾਂ ਵੱਡੇ ਪੱਧਰ ਤੇ ਕਰਵਾਈਆਂ ਗਈਆਂ ਕਹਿੰਦੇ ਜੀ ਰਾਜਵੀਰ ਜਵੰਦਾ ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣਗੇ ਪਰ ਮੈਂ ਪਹਿਲੇ ਦਿਨ ਹੀ ਇਹ ਖਬਰ ਪਾ ਦਿੱਤੀ ਸੀ ਕਿ ਜਿਹੜਾ ਧੌਣ ਦੇ ਕੋਲੋਂ ਮਣਕਾ ਟੁੱਟ ਗਿਆ ਉਹ ਬਹੁਤ ਹੀ ਗੰਬੀਰ ਸਥਿਤੀ ਦੇ ਵਿੱਚ ਲੈ ਜਾ ਚੁੱਕਿਆ ਹੈ ਰਾਜਵੀਰ ਜਵੰਦਾ ਨੂੰ ਕਿਉਂਕਿ ਰਾਜਵੀਰ ਜਵੰਦਾ ਇੱਕ ਐਸੇ ਸਿੰਗਰ ਪੰਜਾਬ ਦਾ ਹਰ ਇੱਕ ਬੱਚਾ ਹਰ ਇੱਕ ਮਾਂ ਰਾਜਵੀਰ ਜਵੰਦਾ ਦੇ ਲਈ ਅਰਦਾਸ ਕਰ ਰਹੀ ਸੀ ਫੇਰ ਤੋਂ ਆਪਣੇ ਬੱਚਿਆਂ ਦੇ ਵਿੱਚ ਵਾਪਸ ਆ ਜਾਵੇ ਕਿਉਂਕਿ ਦੋ ਛੋਟੇ-ਛੋਟੇ ਬੱਚੇ ਵੀ ਸੀ ਪਰ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਇੱਕ ਵੀਡੀਓ ਦੇ ذریعے ਇਸ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਬਹੁਤ ਸਾਰੇ ਜੋਤਸੀ ਵੀ ਆਏ ਇੱਕ ਭਵਿੱਖਬਾਣੀ ਵੀ ਹੋਈ ਹੈ ਕਿ ਰਾਜਵੀਰ ਜਵੰਦਾ ਤੇ ਇੱਕ ਜੋਤਸੀ ਨੇ ਇੱਕ ਪੰਡਤ ਨੇ ਭਵਿੱਖਬਾਣੀ ਕੀਤੀ ਸੀ ਕਹਿੰਦੇ ਜੇਕਰ 17 ਤਰੀਕ ਤੱਕ ਜ਼ਿੰਦਾ ਰਹਿੰਦੇ ਨੇ ਤਾਂ ਉਸ ਤੋਂ ਬਾਅਦ ਬੜੀ ਲੰਮੀ ਉਮਰ ਹੋ ਜਾਣੀ ਹੈ ਰਾਜਵੀਰ ਜਵੰਦਾ ਦੀ ਪਰ ਉਹ ਖਬਰ ਵੀ ਬਿਲਕੁਲ ਝੂਠ ਨਜ਼ਰ ਆ ਰਹੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਕਮੇ ਮਚਾ ਦਿੱਤਾ ਹੈ ਸੁਣੋ ਜਰਾ ਤੇ ਆਂਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਹੈਰਾਨ ਕਰ ਦੇਣ ਵਾਲੀ ਹੈ ਸੁਣ ਹੁਣ ਗੱਲ ਕਰਦੇ ਆਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸਿਹਤ ਦੀ ਰਾਜਵੀਰ ਜਵੰਦਾ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ 7ਵੇਂ ਦਿਨ ਵੀ ਵੈਂਟੀਲੇਟਰ ਸਪੋਰਟ ਦੇ ਉੱਤੇ ਨੇ ਰਾਜਵੀਰ ਜਵੰਦਾ ਫੋਰਟਿਸ ਹਸਪਤਾਲ ਦੇ ਵੱਲੋਂ ਮੈਡੀਕਲ ਬਲਟਨ ਜਾਰੀ ਕੀਤਾ ਗਿਆ ਨਿਊਰੋਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਹੈ ਫੋਰਟਿਸ ਦੇ ਵੱਲੋਂ ਅਸਿਕਰਟਿਟਾ ਕਿ ਕੱਫੀ ਹਾਲ ਪੰਜਾਬੀ ਗਾਇਕ ਰਾਜਵੀਰ ਜਵੰਦਾ ਜਨਦੀ ਸਿਹਤ ਦੇ ਵਿੱਚ ਕੋਈ ਵੱਡਾ ਸੁਧਾਰ ਹੁਤਾ ਹੋਇਆ ਨਜ਼ਰ ਨਹੀਂ ਆ ਰਹੀ ਨਿਊਰੋਲੋਜੀਕਲ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ ਇਹ ਜਾਣਕਾਰੀ ਫੋਰਟਿਸ ਹਸਪਤਾਲ ਦੇ ਵੱਲੋਂ ਸਾਂਝੀ ਕੀਤੀ ਗਈ ਕ੍ਰਿਟੀਕਲ ਕੇਅਰ ਨਿਊਰੋਸਾਇੰਸ ਟੀਮ ਦੀ ਨਿਗਰਾਨੀ ਹੇਠ ਹੈ ਰਾਜਵੀਰ ਜਵੰਦਾ ਦੀ ਹਾਲਤ ਕੋਈ ਸੁਧਾਰ ਨਹੀਂ ਲਗਾਤਾਰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਨੇ ਉਹਨਾਂ ਨੂੰ ਚਾਣ ਵਾਲੇ ਉਹਨਾਂ ਦੇ ਸਾਥੀ ਪੰਜਾਬੀ 뮤직 ਇੰਡਸਟਰੀ ਦੇ ਲਗਾਤਾਰ ਅਰਦਾਸ ਬੇਨਤੀਆਂ ਕਰ ਰਹੇ ਨੇ ਕਿ ਜਲਦ ਸਿਹਤਯਾਬ ਹੋਣ ਰਾਜਵੀਰ ਜਵੰਦਾ ਤੋਂ ਦਿਲ ਦੀ ਗਤੀ ਨੂੰ ਬਣਾਈ ਰੱਖਣ ਦੇ ਲਈ ਦਵਾਈ ਦਿੱਤੀ ਜਾ ਰਹੀ ਹੈ ਗਾਇਕ ਦੀ ਹਾਲਤ ਵਿੱਚ ਅਜੇ ਵੀ ਕੋਈ ਖਾਸ ਸੁਧਾਰ ਹੁੰਦਾ ਹੋਇਆ ਨਜ਼ਰ ਨਹੀਂ ਆਇਆ ਜਵੰਦਾ ਦੀ ਹਾਲਤ ਦੇ ਉੱਤੇ ਫੌਟਿਸ ਦਾ ਬਿਆਨ 2 ਅਕਤੂਬਰ 2025 ਦਾ ਕ੍ਰਿਟੀਕਲ ਕੇਅਰ ਅਤੇ ਨਿਊਰੋਸਾਇੰਸ ਟੀਮ ਦੀ ਨਿਗਰਾਨੀ ਦੇ ਵਿੱਚ ਵੈਂਟੀਲੇਟਰ ਦੇ ਉੱਤੇ ਨੇ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਸੁਣ ਲੈ ਪੰਜਾਬ ਵਾਲੇ ਜਿਵੇਂ ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲ ਕਮ ਚਾ ਦਿੱਤਾ ਹੈ। ਯਾਨੀ ਰਾਜਵੀਰ ਜਵੰਦਾ ਹੁਣ ਜਿਹੜੀ ਧਾਰ ਨੂੰ ਮੈਂ ਖਬਰ ਸੁਣਾਉਣ ਜਾ ਰਿਹਾ। ਰਾਜਵੀਰ ਜਵੰਦਾ ਦੇ ਉੱਤੇ ਇੱਕ ਭਵਿੱਖਬਾਣੀ ਹੋਈ ਹੈ। ਕਹਿੰਦੇ ਜੀ ਜੇਕਰ 17 ਅਕਤੂਬਰ ਤੱਕ ਜਿਉਂਦਾ ਰਹਿੰਦਾ ਰਾਜਵੀਰ ਜਵੰਦਾ ਜਿੰਦਾ ਰਹਿੰਦੇ ਨੇ। ਇਹ ਗੱਲ ਸੁਣਨ ਵਾਲੀ ਹੈ ਬੜੇ ਧਿਆਨ ਦੇ ਨਾਲ। ਤਾਂ ਫੇਰ ਰਾਜਵੀਰ ਜਵੰਦਾ ਦੀ ਇੱਕ ਕਿਸੇ ਪੰਡਤ ਦੀ ਬਹੁਤ ਪਹੁੰਚੇ ਹੋਈ ਦੀ ਭਵਿੱਖਬਾਣੀ ਹੈ। ਤੁਸੀਂ ਸੁਣ ਵੀ ਚੁੱਕੇ ਹੋਵੋਗੇ। ਤਾਂ ਫੇਰ ਰਾਜਵੀਰ ਜਵੰਦਾ 17 ਅਕਤੂਬਰ ਤੱਕ ਜੇਕਰ ਜਿੰਦਾ ਰਹਿੰਦੇ ਨੇ ਤਾਂ ਬੜੀ ਲੰਮੀ ਉਮਰ ਹੋ ਜਾਣੀ ਹੈ ਪਰ ਰਾਜਵੀਰ ਜਵੰਦਾ ਦਾ ਜਿਹੜਾ ਇਹ ਟਾਈਮ ਦੱਸਿਆ ਜੋਸੀ ਨੇ ਕਿ ਭਾਈ ਰਾਜਵੀਰ ਜਵੰਦਾ 2025 17 ਅਕਤੂਬਰ ਤੱਕ ਜੇਕਰ ਜਿੰਦਾ ਰਹਿੰਦੇ ਨੇ ਤਾਂ ਠੀਕ ਹੈ ਨਹੀਂ ਇਹਨਾਂ ਦੀ ਹਾਲਤ ਬੜੀ ਨਾਜ਼ੁਕ ਹੋ ਜਾਣੀ ਹੈ ਯਾਨੀ ਬਚਨ ਦੀ ਸਥਿਤੀ ਨਹੀਂ ਹੈ ਇਹ ਗੱਲ ਸੱਚ ਹੈ ਬਹੁਤੇ ਚੈਨਲ ਇਸ ਗੱਲ ਨੂੰ ਨਹੀਂ ਦੱਸ ਪਾਉਂਦੇ ਪਰ ਸੱਚ ਦੱਸਣਾ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਕਿਉਂਕਿ ਰਾਜਵੀਰ ਜਵੰਦਾ ਦੇ ਸਿਰ ਦੇ ਵਿੱਚ ਜਿਹੜੀ ਸੱਟ ਲੱਗੀ ਹੈ ਉਹ ਦਿਮਾਗ ਹੈ ਜਿਹੜਾ ਉਹਦੇ ਤੱਕ ਆਕਸੀਜਨ ਨਹੀਂ ਜਾਂਦਾ ਬੰਦ ਹੋ ਚੁੱਕਿਆ ਦਿਲ ਦੀ ਗਤੀ ਨੂੰ ਬਣਾਉਣ ਦੇ ਲਈ ਲਗਾਤਾਰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਦਿਲ ਦੀ ਧੜਕਣ ਹੈ ਜਿਹੜੀ ਕਿਸੇ ਵੇਲੇ ਵੀ ਰੁਕ ਸਕਦੀ ਹੈ ਇਹ ਡਾਕਟਰਾਂ ਮਨੀਓ ਖੁਲਾਸਾ ਹਸਪੀਟਲ ਫੋਰਟਿਸ ਦੇ ਵਿੱਚੋਂ ਡਾਕਟਰਾਂ ਮਨੀਓ ਵੀ ਕੀਤਾ ਗਿਆ ਤਾਂ ਰਾਜਵੀਰ ਜਵੰਦਾ ਨੂੰ ਪੰਜਾਬ ਦੇ ਅੰਦਰ ਕਹਿੰਦੇ ਜੀ ਹੁਣ ਦਵਾਮਾਂ ਦਾ ਦੌਰ ਬੜੇ ਵੱਡੇ ਪੱਧਰ ਦੇ ਉੱਤੇ ਚੱਲ ਚੁੱਕਿਆ ਕੋਈ ਅਰਦਾਸਾਂ ਦਾ ਕਰਵਾ ਰਿਹਾ ਤੇ ਕੋਈ ਪਾਠ ਸੁਖ ਰਿਹਾ ਤੇ ਕੋਈ ਖੰਡ ਪਾਠ ਖਲਾ ਹੀ ਰਿਹਾ ਲੰਗਰ ਲਾ ਦਿੱਤੇ ਨੇ ਕਿ ਰਾਜਵੀਰ ਜਵੰਦਾ ਜਾਂਉਂਦੇ ਰਹਿਣ ਆਪਦੇ ਬੱਚਿਆਂ ਦੇ ਵਿੱਚ ਵਾਪਸ ਆ ਜਾਣ ਪਰ ਰਾਜਵੀਰ ਜਵੰਦਾ ਤੇ ਜਿਹੜੀ ਭਵਿੱਖਬਾਣੀ ਆ ਉਹ ਬਹੁਤ ਕੁਝ ਬਿਆਨ ਕਰਦੀ ਹੈ ਕਹਿੰਦੇ ਜਿਹੜੇ ਹਸਾਬ ਨਾਲ ਐਕਸੀਡੈਂਟ ਹੋਇਆ ਉਹਦੇ ਗ੍ਰਹਿ ਸਾਰੇ ਕੱਢੇ ਗਏ ਉਹਦੇ ਵਿੱਚ ਦੇਖਿਆ ਗਿਆ ਕਿ ਉਹ ਸਮੇਂ ਦੇ ਅੰਦਰ ਕਿਵੇਂ ਦੀ ਸਥਿਤੀ ਰਹੀ ਆ ਉਹਦੇ ਨਾਲ ਔਰ ਉਹਦੇ ਗ੍ਰਹਿ ਚੱਕਰ ਨੇ ਜਿਹੜੇ ਉਹ 17 ਅਕਤੂਬਰ ਤੱਕ ਬੜਾ ਹੀ ਭਿਆਨਕ ਮੰੰਜਰ ਰਾਜਵੀਰ ਜਵੰਦਾ ਦੇ ਨਾਲ ਹੋਣ ਜਾ ਰਿਹਾ ਯਾਨੀ ਜੋਤਸੀ ਦੇ ਮੁਤਾਬਕ 17 ਅਕਤੂਬਰ ਤੱਕ ਉਹਦੇ ਉੱਤੇ ਬਹੁਤ ਵੱਡੀ ਪੀੜਾ ਸਹਿਣ ਦਾ ਯਾਨੀ ਮਾਮਲਾ ਉਹਨਾਂ ਨੇ ਦੱਸਿਆ ਕਿ ਇਹ ਇਹਦੇ ਉੱਤੇ ਆਉਣਾ ਹੈ ਇਹ ਵਕਤ ਹੈ ਜਿਹੜਾ ਇਹ ਆਉਣਾ ਹੈ ਤਾਂ ਪੰਜਾਬ ਦੇ ਵਸਨੀਕਾਂ ਨੂੰ ਇਹਨਾਂ ਪੰਡਤਾਂ ਮੰਨੀ ਹੋਈ ਅਪੀਲ ਕੀਤੀ ਗਈ ਹੈ ਕਹਿੰਦੇ ਜੀ ਇੱਕੋ ਹੀ ਫਾਰਮੂਲਾ ਜੇਕਰ ਬਚਾ ਸਕਦਾ ਪਰਮਾਤਮਾ ਦੇ ਸਾਹਮਣੇ ਖੜ ਕੇ ਦੁਆ ਕਰੋ ਕਿ ਰਾਜਵੀਰ ਜਵੰਦਾ ਫੇਰ ਤੋਂ ਠੀਕ ਹੋ ਜਾਣ ਤੇ ਆਪਣੇ ਘਰ ਦੇ ਵਿੱਚ ਵਾਪਸ ਆਉਣ ਆਪਣੀ ਇੰਡਸਟਰੀ ਦੇ ਵਿੱਚ ਫੇਰ ਤੋਂ ਕੰਮ ਲੱਗ ਜਾਣ ਤਾਂ ਪੰਜਾਬ ਦੇ ਲੋਕਾਂ ਨੂੰ ਸਾਡੇ ਬਣੀਓ ਵੀ ਅਪੀਲ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਸ ਖਬਰ ਨੂੰ ਸੁਣ ਰਹੇ ਹੋ ਸ਼ੇਅਰ ਜ਼ਰੂਰ ਕਰ ਦਿਓ ਔਰ ਦੂਜੇ ਪਾਸੇ ਆਪਣੇ ਬਣੀਓ ਵੀ ਦੁਆ ਕਰਨੀ ਹੈ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਦੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਕੇ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਰਾਜਵੀਰ ਜੋਹੰਦਾ ਦੀ ਸਿਹਤ ਇਸ ਟਾਈਮ ਬਹੁਤ ਹੀ ਨਾਜ਼ੁਕ ਮੋੜ ਦੇ ਉੱਤੇ ਹੈ ਕਿ ਹੈ ਜ਼ਿੰਦਗੀ ਤੇ ਮੌਤ ਦੀ ਕਸ਼ਮਕਸ਼ ਦੇ ਵਿੱਚ ਹੈਗੀ ਹੈ ਕਿਉਂਕਿ ਉਹਨਾਂ ਨੂੰ ਬਹੁਤ ਹੀ ਭਿਆਨਕ ਝੋਟਾਂ ਲੱਗੀਆਂ ਜਿਹੜਾ ਉਹਨਾਂ ਦਾ ਭਿਆਨਕ ਐਕਸੀਡੈਂਟ ਹੋਇਆ ਉਸ ਦੀ ਵਜ੍ਹਾ ਤੋਂ ਉਹਨਾਂ ਦੀ ਰੀਡ ਦੀ ਹੱਡੀ ਦੋ ਜਗ੍ਹਾ ਤੋਂ ਟੁੱਟ ਗਈ ਹੈ ਨਾਲੇ ਉਹਨਾਂ ਦੀ ਧੌਣ ਦਾ ਮਣਕਾ ਵੀ ਟੁੱਟ ਗਿਆ ਹੈਗਾ ਹੈ ਮੈਡੀਕਲੀ ਰਿਪੋਰਟ ਵੀ ਉਹਨਾਂ ਦੀ ਸਹੀ ਨਹੀਂ ਆਈ ਔਰ ਦੂਸਤਰਾ ਪੰਡਤਾ ਨੇ ਵੀ ਜਿਹੜਾ ਹੁਣ ਇਸ਼ਾਰਾ ਦੇਤਾ ਹੈਗਾ ਵਾ ਉਹ ਵੀ ਜਿਹੜਾ ਵਾ ਮੰਦ ਭਾਗੀ ਹੈਗਾ ਵਾ ਔਰ ਇੱਕ ਹੀ ਚੀਜ਼ ਹੈ ਇਸ ਟਾਈਮ ਜਿਹਦੇ ਨਾਲ ਆਸ ਜਾਗਦੀ ਹੈ ਉਮੀਦ ਜਾਗਦੀ ਹੈ ਉਹ ਹੈਗੀ ਹੈ ਅਰਦਾਸ ਸਾਰੇ ਪੰਜਾਬੀਆਂ ਅੱਗੇ ਇਹ ਅਪੀਲ ਕੀਤੀ ਜਾਂਦੀ ਹੈ ਹਰ ਪਲੇਟਫਾਰਮ ਤੋਂ ਉਹਨਾਂ ਦੇ ਘਰ ਵਾਲਿਆਂ ਵਾਲੋਂ ਡਾਕਟਰਾਂ ਵਾਲੋਂ ਪੰਡਤਾਂ ਵਾਲੋਂ ਉਹਨਾਂ ਦੇ ਜਿਹੜੇ ਫੈਨ ਹੈ ਉਹਨਾਂ ਵਾਲੋਂ ਹਰ ਸੁਣਨੇ ਵਾਲੇ ਮੂਹੇ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਵਾਸਤੇ ਮਨੋਰ ਅਦਾਸ ਕੀਤੀ ਜਾਵੇ ਕਿਉਂਕਿ ਇਹੋ ਜੇ ਗੱਭਰੂ ਜਿਹੜੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਹੈਗੇ ਆ ਪੂਰੀ ਦੁਨੀਆ ਦੇ ਵਿੱਚ ਇਹਨਾਂ ਦੀ ਬਹੁਤ ਲੋੜ ਹੈ ਇਹ ਬਹੁਤ ਕੀਮਤੀ ਹੀਰੇ ਹੈ ਇਸ ਲਈ ਮਨੋ ਰੱਬ ਅੱਗੇ ਇਹਨਾਂ ਲਈ ਅਦਾਸ ਕੀਤੀ ਜਾਵੇ ਤੇ ਰੱਬ ਜ਼ਰੂਰ ਕਿਸੇ ਨਾ ਕਿਸੇ ਦੀ ਸੁਣਦਾ ਹੈਗਾ 24 ਘੰਟਿਆਂ ਦੇ ਵਿੱਚ ਇੱਕ ਘੜੀ ਐਸੀ ਜ਼ਰੂਰ ਆਉਂਦੀ ਹੈ ਜਦੋਂ ਰੱਬ ਮੂ ਨਿਕਲੀ ਹਰ ਦੁਆ ਜਿਹੜੀ ਆ ਉਹ ਕਬੂਲ ਕਰ ਲੈਂਦਾ ਹੈਗਾ ਵਾ ਇਸ ਲਈ ਬਾਰ ਬਾਰ ਅਰਦਾਸ ਦੀ ਅਪੀਲ ਕੀਤੀ ਜਾਂਦੀ ਹੈ ਕਿ ਅਗਰ ਦੁਬਾਰਾ ਜ਼ਿੰਦਗੀ ਵਾਲੇ ਰਾਜਵੀਰ ਜਵੰਦਾ ਲੋਟਦੇ ਆ ਤੇ ਉਹ ਸਿਰਫ ਔਰ ਸਿਰਫ ਅਰਦਾਸ ਦੀ ਤਾਕਤ ਦੀ وجہ ਤੋਂ ਇਸ ਲਈ ਸਾਰੇ ਪੰਜਾਬੀਆਂ ਦਾ ਫਰਜ਼ ਹੈ ਕਿ ਇਹੋ ਜੇ ਕੀਮਤੀ ਹੀਰੇ ਵਾਸਤੇ ਜ਼ਰੂਰ ਦੁਆ ਕਰਨ ਔਰ ਮਨੋਂ ਦੁਆ ਕਰਨ ਰੋ ਰੋ ਕੇ ਦੁਆ ਕਰਨ ਸਾਕੇ ਰੱਬ ਉਹਨੂੰ ਜ਼ਿੰਦਗੀ ਬਖਸ਼ ਦੇਵੇ ਔਰ ਉਹ ਸਿਹਤਮੰਦ ਹੋ ਕੇ ਆਪਣੇ ਪਰਿਵਾਰ ਚ ਆਵੇ ਔਰ ਪੰਜਾਬ ਦਾ ਨਾਮ ਜਿੱਦਾਂ ਅੱਗੇ ਰੋਸ਼ਨ ਕਰਨ ਦਿਆ ਸੀ ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਰੋਸ਼ਨ ਕਰੇ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازمی ਦੱਸਿਓ ਰੱਖਿਓ ਆਪਣਾ ਧਿਆਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ হাফেজ